ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਰਮਾਨ ਅਨੁਸਾਰ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਵੰਡ ਛਕੋ ਦੇ ਫਰਮਾਨ ਨੂੰ ਸਿੱਖ ਭਾਈਚਾਰੇ ਦੇ ਵੱਲੋਂ ਦੁਨੀਆ ਭਰ ਦੇ ਵਿੱਚ ਬੜੇ ਹੀ ਚੰਗੇ ਢੰਗ ਦੇ ਨਾਲ ਨਿਭਾਇਆ ਜਾ ਰਿਹਾ ਹੈ। ਸਾਹਮਣੇ ਆਈ ਹੈ ਖਬਰ ਕਿ Edmonton ਦੇ ਵਿੱਚ ਸਿੱਖ ਭਾਈਚਾਰੇ ਦੇ ਵੱਲੋਂ ਫੂਡ ਬੈਂਕ ਨੂੰ ਪੰਜਾਹ ਹਜ਼ਾਰ ਡਾਲਰ ਦਾਨ ਕੀਤੇ ਗਏ ਹਨ, ਤਾਂ ਕਿ ਜੋ ਲੋੜਵੰਦ ਲੋਕ ਹਨ, ਜੋ ਖਾਣਾ ਨਹੀਂ ਖਾ ਸਕਦੇ, ਚਾਹੇ ਉਹ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧਿਤ ਹੋਣ, ਉਹਨਾਂ ਦੀ ਇਹਨਾਂ ਪੈਸਿਆਂ ਦੇ ਨਾਲ ਮਦਦ ਕੀਤੀ ਜਾ ਸਕੇ। Edmonton ਦੇ ਸਿੱਖ ਭਾਈਚਾਰੇ ਅਤੇ ਮਾਈ ਰੇਡੀਓ ਪੰਜ ਸੌ ਅੱਸੀ A M ਦੇ ਮੈਂਬਰਾਂ ਨੇ ਐਤਵਾਰ ਨੂੰ ਇੱਕ ਚੈੱਕ ਪੇਸ਼ ਕਰਦੇ ਹੋਏ Edmonton ਦੇ ਫੂਡ ਬੈਂਕ ਲਈ ਪੰਜਾਹ ਹਜ਼ਾਰ ਡਾਲਰ ਅਤੇ ਵਾਧੂ ਭੋਜਨ ਦਾਨ ਇਕੱਠੇ ਕੀਤੇ ਹਨ। Edmonton ਦੇ ਫੂਡ ਬੈਂਕ ਨਾਲ ਰਣਨੀਤਿਕ ਸੰਬੰਧਾਂ ਅਤੇ ਭਾਈਵਾਲੀ ਦੇ ਮੈਨੇਜਰ ਟੈਮਿੰਸ ਬੇਕਸ ਨਾਈਟ ਨੇ ਕਿਹਾ ਕਿ ਭੋਜਨ ਉਹ ਹੈ ਜੋ ਸਾਨੂੰ ਇਕਜੁੱਟ ਕਰਦਾ ਹੈ। ਤੁਸੀਂ ਅਜਨਬੀਆਂ ਨਾਲ ਮੇਜ਼ ਦੇ ਦੁਆਲੇ ਬੈਠਦੇ ਹੋ ਅਤੇ ਤੁਸੀਂ ਦੋਸਤ ਬਣ ਜਾਂਦੇ ਹੋ। ਇਸ ਲਈ ਹੀ ਉਸ ਨੂੰ ਸਾਂਝਾ ਕਰਕੇ ਖਾਣਾ ਚਾਹੀਦਾ ਹੈ ਅਤੇ ਦੂਜਿਆਂ ਨੂੰ, ਜਿਨ੍ਹਾਂ ਨੂੰ ਇਸ ਦੀ ਲੋੜ ਹੈ, ਉਹਨਾਂ ਨੂੰ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਿੱਖ ਭਾਈਚਾਰਾ ਲੰਬੇ ਸਮੇਂ ਤੋਂ Edmonton ਦੇ ਫੂਡ ਬੈਂਕ ਦਾ ਸਮਰਥਕ ਰਿਹਾ ਹੈ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ Edmonton ਵੱਲੋਂ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਫੰਡਰੇਜ਼ਰ ਦਾ ਆਯੋਜਨ ਕੀਤਾ ਗਿਆ। Edmonton ਦੇ ਮੇਅਰ ਅਮਰਜੀਤ ਸੋਹੀ ਨੇ ਗੁਰਦੁਆਰਾ ਸਾਹਿਬ ਦੇ ਇਸ ਉਪਰਾਲੇ ਲਈ ਧੰਨਵਾਦ ਕੀਤਾ। ਗੁਰਦੁਆਰੇ ਦਾ ਕਹਿਣਾ ਹੈ ਕਿ ਉਹਨਾਂ ਨੇ ਫੂਡ ਬੈਂਕ ਨੂੰ ਸ਼ਹਿਰ ਵਿੱਚ ਇਸ ਦੀ ਭੂਮਿਕਾ ਕਾਰਨ ਚੁਣਿਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ Edmonton ਦੇ ਬੁਲਾਰੇ ਕੁਲਦੀਪ ਚੰਨਾ ਨੇ ਕਿਹਾ ਕਿ ਫੂਡ ਬੈਂਕ ਸਾਡੇ ਸਮਾਜ ਅਤੇ ਸ਼ਹਿਰ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਫੂਡ ਬੈਂਕ ਸਾਰੀਆਂ ਕੌਮਾਂ, ਹਰ ਕਿਸਮ ਦੇ ਲੋਕਾਂ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦਾ ਹੈ। ਉਹਨਾਂ ਕਿਹਾ ਕਿ ਆਪਣੇ ਉਪਦੇਸ਼ ਵਿੱਚ ਗੁਰੂ ਨਾਨਕ ਦੇਵ ਜੀ ਸਾਨੂੰ ਲੋੜਵੰਦਾਂ ਦੀ ਮਦਦ ਕਰਨ, ਨਿਰਸਵਾਰਥ ਹੋਣ, ਇਮਾਨਦਾਰੀ ਨਾਲ ਰਹਿਣ ਦੀ ਯਾਦ ਦਿਵਾਉਂਦੇ ਹਨ। ਬੈਂਕਸ ਨਾਈਟ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਦਾਨ ਫੂਡ ਬੈਂਕ ਦੇ ਕੰਮਕਾਜ ਲਈ ਮਹੱਤਵਪੂਰਨ ਹਨ। ਇਸ ਸਮੇਂ ਫੂਡ ਬੈਂਕ ਵੀ ਟੁੱਟ ਰਿਹਾ ਹੈ ਅਤੇ ਜੇਕਰ ਮੰਗ ਉਸੇ ਦਰ ਤੇ ਜਾਰੀ ਰਹਿੰਦੀ ਹੈ ਤਾਂ ਉਹਨਾਂ ਨੂੰ ਕੰਮ ਕਰਨ ਦੇ ਤਰੀਕੇ ਦਾ ਮੁੜ ਮੁਲਾਂਕਣ ਕਰਨ ਦੀ ਲੋੜ ਹੋ ਸਕਦੀ ਹੈ। ਉਹਨਾਂ ਦੱਸਿਆ ਕਿ ਉੱਨੀ ਸੌ ਛਿਆਨਵੇਂ ਵਿੱਚ ਉਹ ਉੱਨੀ ਹਜ਼ਾਰ ਪੰਜ ਸੌ ਲੋਕਾਂ ਦੀ ਸੇਵਾ ਕਰ ਰਹੇ ਸਨ। ਇਹ ਉਹਨਾਂ ਦੀ ਔਸਤ ਹੈ। ਉਸ ਸਮੇਂ ਉੱਨੀ ਸੌ ਛਿਆਨਵੇਂ ਵਿੱਚ ਉਹਨਾਂ ਲਈ ਇਹ ਬਹੁਤ ਵੱਡਾ ਸੀ। ਦੋ ਹਜ਼ਾਰ ਅੱਠ ਵਿੱਚ ਤੇਜ਼ੀ ਨਾਲ ਅੱਗੇ ਵਧਦੇ ਹੋਏ, ਜਦੋਂ ਉਹਨਾਂ ਕੋਲ ਅਲਬਰਟਾ ਵਿੱਚ ਉਛਾਲ ਸੀ, ਨੌਕਰੀ ਦੇ ਬਹੁਤ ਸਾਰੇ ਮੌਕੇ, ਚੰਗੀ ਤਨਖਾਹ, ਚੰਗੀ ਘੱਟੋ-ਘੱਟ ਉਜਰਤ, ਇਹ ਗਿਣਤੀ ਘਟ ਕੇ ਪਚਾਨਵੇਂ ਸੌ ਹੋ ਗਈ। ਇਹ ਬਾਰਾਂ ਸਾਲ ਦਸ ਹਜ਼ਾਰ ਲੋਕ ਹਨ। ਇਸ ਵੇਲੇ ਉਹਨਾਂ ਦੀ ਔਸਤ ਸੰਤਾਲੀ ਹਜ਼ਾਰ ਤੇ ਕੁਝ ਸਿਖਰਾਂ ਦੇ ਨਾਲ ਚਾਲੀ ਹਜ਼ਾਰ ਤੋਂ ਉੱਪਰ ਹੈ, ਜਦੋਂ ਕਿ ਫੂਡ ਬੈਂਕ ਦੀਆਂ ਲੋੜਾਂ ਵਧਦੀਆਂ ਰਹਿੰਦੀਆਂ ਹਨ। ਫੂਡ ਬੈਂਕ ਦਾ ਆਖਰੀ ਰਿਕਾਰਡ ਛੇ ਮਹੀਨੇ ਪਹਿਲਾਂ ਟੁੱਟਿਆ ਸੀ, ਜਦੋਂ ਚੈਰਿਟੀ ਨੇ ਤਰਤਾਲੀ ਹਜ਼ਾਰ ਲੋਕਾਂ ਨੂੰ ਭੋਜਨ ਦਿੱਤਾ ਸੀ। Bureau report, Hamdard T V.